ਸਰਕਾਰੀ ਸਕੂਲਾਂ ਦਾ ਮਿਡ-ਡੇ ਮੀਲ ਫੇਰ ਦੁਬਾਰਾ ਚਰਚਾ ਦਾ ਵਿਸ਼ਾ ਬਣ ਗਿਆ। ਮਾਸਟਰ ਬੱਚਿਆਂ ਨੂੰ ਪੜ੍ਹਾਉਣ ਲਈ ਸਕੂਲ ਦੀ ਬਜਾਏ ਚੱਕੀਆਂ ਤੇ ਦੇ ਰਹੇ ਨੇ ਡਿਊਟੀ ਤੇ ਬੱਚੇ ਸਕੂਲ ਬੈਗ ਚੁੱਕਣ ਦੀ ਬਜਾਏ ਚੁੱਕ ਰਹੇ ਨੇ ਰਾਸ਼ਨ ਦੇ ਥੈਲੇ। ਜੀ ਹਾਂ, ਉਹੀ ਮਿਡ-ਡੇ ਮੀਲ ਅਤੇ ਉਹੀ ਖਰਾਬ ਜਾਂ ਕੀੜੇ ਲੱਗਿਆ ਰਾਸ਼ਨ। ਖਬਰ ਤਹਿਸੀਲ ਰਾਜਪੁਰਾ ਦੇ ਪਿੰਡ ਸ਼ੰਭੂ ਕਲਾਂ ਦੇ ਸਰਕਾਰੀ ਸਕੂਲ ਤੋਂ ਹੈ, ਜਿੱਥੇ ਮਿਡ-ਡੇ ਮੀਲ ਰਾਸ਼ਨ 'ਚ ਕੀੜੇ ਪੈ ਗਏ। ਸਪੋਕਸਮੈਨ ਨਾਲ ਗੱਲਬਾਤ ਕਰਦਿਆਂ ਡਰਾਇੰਗ ਮਾਸਟਰ ਹਰਜਿੰਦਰ ਸਿੰਘ ਨੇ ਦੱਸਿਆ ਕਿ ਸਕੂਲ ਵਿੱਚ ਕਾਫੀ ਦਿਨਾਂ ਤੋਂ ਚੌਲ ਪਏ ਸੀ, ਜਿਨ੍ਹਾਂ ਵਿੱਚ ਕੀੜੇ ਪੈ ਗਏ ਅਤੇ ਹੁਣ ਉਹ ਚੌਲ ਲੈ ਕੇ ਚੱਕੀ ਵਿੱਚ ਆਏ ਨੇ ਅਤੇ ਚੌਲਾਂ ਦੀ ਸਫਾਈ ਕਰਵਾ ਰਹੇ ਨੇ। ਪ੍ਰਸ਼ਾਸਨ ਦੀ ਕਮੀ ਕਹੀਏ ਜਾਂ ਸਕੂਲ ਪ੍ਰਬੰਧਕਾਂ ਦੀ, ਪਰ ਦੋਨੋਂ ਸੂਰਤਾਂ ਵਿੱਚ ਖਿਲਵਾੜ ਬੱਚਿਆਂ ਦੀ ਸਿਹਤ ਨਾਲ ਹੀ ਹੋ ਰਿਹਾ ਹੈ। ਸਰਕਾਰ ਦਾ ਫਰਜ਼ ਬਣਦਾ ਹੈ ਕਿ ਬੇਨਿਯਮੀਆਂ ਦੂਰ ਕਰਕੇ ਮਿਡ-ਡੇ ਮੀਲ ਦਾ ਸਹੀ ਅਤੇ ਸੁਰੱਖਿਅਤ ਤਰੀਕੇ ਨਾਲ ਚੱਲਣਾ ਯਕੀਨੀ ਬਣਾਵੇ। ਸਪੋਕਸਮੈਨ ਟੀਵੀ ਦੇ ਲਈ ਸ਼ੰਭੂ ਬਾਰਡਰ ਤੋਂ ਰਜਿੰਦਰ ਸਿੰਘ ਮੋਹੀ ਦੀ ਰਿਪੋਰਟ।